ਚੱਲ ਮਹਾ ਮਹਾ ਮੇਰਾ ਕੰਮ ਤੁਰਿਆ ਸੀਗਾ, ਆਸ ਹੋਈ ਸੀ ਮਾੜੀ ਮੋਟੀ ਵੀ ਚੱਲ ਪੈਸਾ ਕਿਸੇ ਪਾਸਿਓਂ ਆਊਗਾ, ਪਰ ਮੰਮੀ ਹੁਣਾਂ ਨੇ ਨਾ ਜਿਹੜਾ ਕੰਮ ਮੈਂ ਚਾਹੁੰਦਾ ਸੀ ਨਾ ਵੀ ਹੋਵੇ, ਉਹ ਤੋਂ ਉਲਟੀ ਜਾ ਕੇ ਦੱਸਿਆ। ਦਲਜੀਤ ਵੀ ਨਾਲ ਉਹੋ ਜਿਹਾ ਰਲਿਆ ਤੇ ਨਾਲ ਸੰਦੀਪ ਵੀ। ਕਿੱਡੀ ਕੁ ਗੱਲ ਸੀਗੀ ਜੇ ਮੈਂ ਪੁਰਾਣਾ ਘਰ ਵਰਤਦਾ ਹਾਂ, ਪੈਸੇ ਹੀ ਚਾਰ ਆਉਂਦੇ ਸੀ ਨਾ, ਕਿਹੜਾ ਕੋਈ ਦੋ ਨੰਬਰੀ ਕੰਮ ਕਰਨ ਡਿਆ ਸੀਗਾ, ਪਰ ਇਹਨਾਂ ਕੋਲ ਜਰਿਆ ਹੀ ਨਹੀਂ ਗਿਆ। ਬਸ ਇਹੋ ਹੀ ਗੱਲ ਤੇ ਪੁੱਛਿਆ ਨਹੀਂ ਸਾਨੂੰ। ਚੱਲ ਜੇ ਤੈਨੂੰ ਨੌਕਰੀ ਮਿਲੀ ਸੀ ਦਲਜੀਤ ਨੂੰ ਤੇ ਮੈਨੂੰ ਕਿਹੜਾ ਕਿਸੇ ਨੇ ਪੁੱਛਿਆ ਸੀਗਾ, ਤੁਸੀਂ ਵੀ ਤਾਂ ਆਪਣੀ ਮਰਜ਼ੀ ਨਾਲ ਲੱਗ ਹੀ ਗਏ ਹੋ। ਚੱਲ ਕੋਈ ਗੱਲ ਨਹੀਂ, ਕੀ ਕਰਨਾ ਹੁਣ ਜਦੋਂ ਆਪਣੇ ਬਗਾਨੇ ਹੋ ਹੋ ਕੇ ਦੱਸਣ ਡਏ ਆ ਤੇ ਫਿਰ ਕਰ ਵੀ ਕੀ ਸਕਦੇ ਆ। ਇਦਾਂ ਕਰਦਾ ਡੰਗਰਾਂ ਦਾ ਹੀ ਵੇਖਣਾ ਵਾ ਕੋ, ਇਹਨਾਂ ਦਾ ਹੀ ਨਿਬੇੜਦਾ ਕੰਮ।
ਜੋਬਨ ਕੀ ਸੋਚਣ ਡਿਆ ਵਾ?
ਕੱਖ ਨਹੀਂ ਡੈਡੀ ਜੀ, ਜਿੰਦਰਾ ਮਾਰਿਆ ਉਧਰ।
ਤੇ ਮੇਰੀ ਗੱਲ ਸੁਣ, ਇਹ ਗੱਲ ਹੀ ਬੰਦ ਕਰਤੀ ਆ?
ਬੰਦ ਕੀ ਕਰਨੀ ਆ, ਟਰੈਕਟਰ ਆਇਆ ਸੀ ਇੱਕ ਹੋਰ।
ਅੱਛਾ।
ਦਿਲਬਾਗ ਦੇ ਚਾਚੇ ਦਾ ਮੁੰਡਾ ਸੀ।
ਅੱਛਾ।
ਤੇ ਉਹ ਮੰਮੀ ਕਹਿਣ ਡੇ ਕਹਿੰਦੇ ਇੱਧਰ ਨਾ ਖੋਲੀ, ਖਲਾਰਾ ਪੈਂਦਾ ਵਾ, ਤੇਲ ਡੁੱਲਦਾ ਵਾ, ਤੇ ਮੈਂ ਕਿਹਾ ਮੈਂ ਨਹੀਂ ਖੋਲਦਾ, ਫਿਰ ਕੀ ਕਰਨਾ।
ਉਹ ਮੇਰੀ ਗੱਲ ਸੁਣ ਪੁੱਤ, ਜਦੋਂ ਇਦਾਂ ਦਾ ਕੰਮ ਕਰੀਏ ਨਾ ਕੋਈ ਵੱਡਾ, ਤੇ ਤੈਨੂੰ ਪੁੱਤ ਪਤਾ ਵਾ ਸਾਰੀਆਂ ਵੀ ਰੁਕਾਵਟਾਂ ਹੁੰਦੀਆਂ ਹੁੰਦੀਆਂ ਵਾ, ਤੇ ਬਾਕੀ ਤੇਰੀ ਮਾਂ ਦਾ ਕਸੂਰ ਘੱਟ ਵਾ ਤੇ ਦਲਜੀਤ ਦਾ ਜ਼ਿਆਦਾ ਵਾ। ਉਹ ਮੇਰੇ ਗਾੜੀ ਵੀ ਬੋਲਦਾ ਸੀ ਵੀ ਮੈਨੂੰ ਪੁੱਛਿਆ ਨਹੀਂ, ਮੈਂ ਭਰਾ ਸੀ ਉਹਦਾ, ਫਲਾਂ ਢੀਂਗ ਸੀ। ਉਹ ਤੇਰੀ ਮਾਂ ਨੂੰ ਚੁੱਕਣਾ ਉਹ ਦੇਣ ਡਿਆ ਸਾਰੀ।
ਯਾਰ ਮੇਰੀ ਗੱਲ ਸੁਣੋ, ਵੱਡਾ ਉਹ ਆ ਕਿ ਮੈਂ ਵਾਂ? ਉਹਨੂੰ ਪੁੱਛਣ ਦਾ ਕੀ ਮਤਲਬ ਆ ਬੰਦਾ ਪੁੱਛੇ?
ਵੀ ਯਾਰ ਮੈਂ ਤੇ ਤੇਰੀ ਮਾਂ ਨੂੰ ਹਾਂ ਗੱਲ ਕਹੀ ਸੀ, ਮੈਂ ਕਿਹਾ ਵੀ ਵੱਡਾ ਜੋਬਨ ਆ ਕਿ ਦਲਜੀਤ ਵਾ, ਉਹ ਕਿਉਂ ਪੁੱਛਦਾ ਇਹਨੂੰ? ਤੈਨੂੰ ਪਤਾ ਵਾ ਯਾਰ ਉਹਦੇ ਕੋਲ ਪੈਸੇ ਚਾਰ ਹੈਗੇ ਆ, ਮਾਂ ਤੇਰੀ ਨੂੰ ਮਗਰ ਲਾਇਆ ਉਹਨੇ, ਜੋ ਕਹਿੰਦੀ ਉਹ ਕਰੀ ਜਾਂਦੀ ਆ। ਤੇ ਤੂੰ ਹੁਣ ਇਦਾਂ ਕਰ, ਤੂੰ ਬੰਦ ਨਾ ਇਹਨੂੰ ਕਰ, ਮੈਂ ਉਹਨੂੰ ਸਮਝਾਉਣਾ ਵਾ ਵੀ ਜੇ ਉਹਦਾ ਕੰਮ ਚੱਲਣ ਡਿਆ ਤੇ ਚੱਲਣ ਦੇ।
ਤੁਸੀਂ ਕਰੋ ਫਿਰ ਗੱਲ, ਟਰੈਕਟਰ ਤੇ ਮੈਂ ਬਾਹਰ ਲਵਾਇਆ ਦੁਕਾਨ ਤੇ।
ਮੈਂ ਤੇ ਦਲਜੀਤ ਨੂੰ ਇਹ ਵੀ ਗੱਲ ਆਖੀ, ਮੈਂ ਕਿਹਾ ਪੁੱਤ ਕਦੀ ਕੰਮ ਹੀ ਬੰਦ ਹੁੰਦੇ ਆ, ਮੰਨ ਲਾ ਤੁਸੀਂ ਇੱਥੇ ਨਾ ਕਰਨ ਦੋਗੇ ਤੇ ਅਸੀਂ ਬਾਹਰ ਕਿਤੇ ਉਹਨੂੰ ਲੈ ਦਾਂਗੇ ਅੱਡੇ ਤੇ, ਵਰਕਸ਼ਾਪ ਖੋਲੂਗਾ।
ਆਪੇ ਹੋਰ ਕਿਤੇ ਕਰਾਂਗੇ, ਕੰਮ ਤੇ ਕਰਨਾ ਹੀ ਆ, ਕੰਮ ਤੇ ਕਰਨਾ ਹੀ ਆ।
ਠੀਕ ਹੈ ਕਿ ਨਹੀਂ? ਤੇ ਮੈਂ ਹੁਣ ਫੇਰ ਵੀ ਸਮਝਾਉਣਾ ਮਾਂ ਤੇਰੀ ਨੂੰ ਵੀ ਜਿੰਦਾ ਰੱਖ ਲਾ ਉਹਦਾ, ਤੇ ਉਹ ਕੰਮ ਆਇਆ ਤੇ ਵਿਚਾਰੇ ਨੂੰ ਕਰਨ ਦੇ ਉਹਨੂੰ।
ਇੱਕ ਵਾਰੀ ਗੱਲ ਕਰਕੇ ਵੇਖ ਲਓ ਤੁਸੀਂ। ਮੈਂ ਉਹਦਾ ਟਰੈਕਟਰ ਹੋਰ ਕਿਤੇ ਲਵਾਉਣਾ, ਲਵਲੀ ਕਹਿਣ ਡਿਆ ਸੀ, ਕਹਿੰਦਾ ਮੈਂ ਦੁਕਾਨ ਕਿਸੇ ਤੇ ਲਵਾ ਦਿੰਦਾ, ਤੇ ਜੇ ਇੱਥੇ ਗੱਲ ਬਣ ਜੇ ਤੇ ਚੱਲ ਹੋ ਜੇ, ਮੰਮੀ ਤੇ ਮੈਨੂੰ ਲਾਉਣ ਨਹੀਂ ਦੇਣ ਦੇ ਇੱਥੇ ਤੇ।
ਅੱਛਾ। ਉਹ ਨਹੀਂ ਨਹੀਂ ਪੁੱਤ, ਤੂੰ ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਤੇਰੀ ਮਾਂ ਨੂੰ ਸਮਝਾਉਣਾ ਵਾ ਜਾ ਕੇ ਵੀ ਉਹਨੂੰ ਦੇ ਆਪਣਾ ਜੋ ਵੀ ਹੈ ਉਹਦਾ ਬਣਦਾ ਤੇ ਉਹਨੂੰ ਕਰਨ ਦੇ ਕੰਮ।
ਕਰਿਓ ਮਾੜੀ ਜੀ ਗੱਲ, ਮੈਨੂੰ ਦੱਸਿਓ ਫਿਰ। ਹੈਂ, ਮੈਂ ਡੰਗਰਾਂ ਦਾ ਕਰ ਲਾਂਦਾ।
ਹਾਂ ਫਿਰ ਮੈਂ ਦੱਸਣਾ ਤੈਨੂੰ। ਆਹ ਕਰ ਲਾ।
ਹੋਰ ਫਿਰ ਜੋਬਨ?
ਉਹ ਹਾਲ ਤੇ ਠੀਕ ਵਾ, ਦਿਲਬਾਗ ਨਾਲ ਮੇਰੀ ਹੋਈ ਸੀ ਗੱਲ, ਕਹਿ ਰਹੇ ਟਰੈਕਟਰ ਬੜਾ ਵਧੀਆ ਠੀਕ ਹੋਇਆ ਵਾ।
ਅੱਛਾ ਅੱਛਾ। ਅੱਛਾ, ਚੱਲ ਵਧੀਆ ਹੋ ਗਿਆ ਹੈਂ।
ਤੁਹਾਨੂੰ ਆਇਆ ਫੋਨ ਉਹਦਾ?
ਨਹੀਂ, ਮੈਨੂੰ ਉਹ ਕੀਤਾ ਨਹੀਂ ਅਜੇ ਉਹਨੇ ਯਾਰ, ਨਾ ਟੱਕਰਿਆ ਹੀ ਆ ਮੈਨੂੰ।
ਕੋਈ ਗੱਲ ਨਹੀਂ, ਕਰ ਦਿਓ ਗੱਲ। ਉਹ ਫਿਰ ਮਿਲਿਆ ਨੀ ਨਾ ਜੀ, ਆਪੇ ਮਿਲੂਗਾ ਤੇ ਫਿਰ ਪੁੱਛਿਓ ਤੁਸੀਂ ਆਪ ਹੀ ਇੱਕ ਵਾਰੀ ਠੀਕ ਹੋਇਆ ਵਾ ਤੇ ਫਿਰ ਕਿਤੇ ਇਹ ਨਹੀਂ ਵੀ ਕਿਤੇ ਮੋਹ ਮਲਾਜੀ ਨੂੰ ਕਹਿੰਦਾ ਹੋਵੇ।
ਹਾਂ। ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਉਹਨੂੰ। <laughs> ਨਹੀਂ ਨਹੀਂ, ਪੁੱਛੂੰਗਾ ਭਲਾ ਉਹਨੂੰ।
ਹਾਂ, ਤੇ ਇੱਕ ਯਾਰ ਚੱਕਰ ਹੋਰ ਪੈਣ ਡਿਆ ਵਾ, ਤੇ ਉਹ ਦਿਲਬਾਗ ਦੇ ਚਾਚੇ ਦਾ ਮੁੰਡਾ ਨੀ ਜਿਹੜਾ,
ਹਾਂ। ਆਹੋ।
ਉਹ ਵੀ ਕਹਿ ਰਿਹਾ ਸੀ, ਕਹਿੰਦਾ ਵੀ ਉਹਨੇ ਵੀ ਟਰੈਕਟਰ ਠੀਕ ਕਰਾਉਣਾ ਵਾ।
ਅੱਛਾ ਅੱਛਾ।
ਤੇ ਉਹ ਕਹਿਣਾ, ਕਹਿੰਦਾ ਮੈਂ ਅੱਜ ਸ਼ਾਮਾਂ ਤੱਕ ਦੇ ਜਾਣਾ ਤੈਨੂੰ।
ਹਾਂ ਤੇ ਚੱਲ ਵਧੀਆ ਵਾ ਯਾਰ, ਏਦਾਂ ਹੀ ਹੌਲੀ ਹੌਲੀ ਪਤਾ ਲੱਗਣਾ ਵਾ ਸਾਰਿਆਂ ਨੂੰ।
ਵਧੀਆ ਤੇ ਹੈਗਾ ਵਾ, ਪਰ ਘਰਦਿਆਂ ਨੇ ਬੜਾ ਚੱਕਰ ਪਾਇਆ ਵਾ ਯਾਰ ਇੱਥੇ।
ਕਿਉਂ ਘਰਦਿਆਂ ਨੇ ਕਹਿ ਤਾ ਹੁਣ?
ਉਹ ਘਰ ਦੇ ਕਹਿਣ ਡੇ ਆ ਵੀ ਇੱਥੇ ਪੁਰਾਣੇ ਘਰ ਲਾ ਕੇ ਨਹੀਂ ਠੀਕ ਕਰਨਾ ਹੈ,
ਉਹ ਕਿਉਂ?
ਖਲਾਰਾ ਪੈਂਦਾ ਵਾ।
ਲੈ ਦੱਸ, ਜਦੋਂ ਪੁਰਾਣੇ ਘਰ ਰਹਿਣ ਹੀ ਕੋਈ ਨਹੀਂ ਡਿਆ ਤੇ ਖਲਾਰਾ ਉੱਥੇ ਪੈ ਜਾਊਗਾ ਤੇ ਫਿਰ ਕਿਹੜੀ ਆਖਰ ਆਉਣ ਲੱਗੀ ਆ ਭਲਾ?
ਇਹ ਨੀ ਨਾ ਸਮਝ ਆਉਂਦਾ ਮੈਨੂੰ, ਆਖਰ ਇਹੋ ਹੀ ਆਉਂਦੀ ਆ ਵੀ ਮੈਂ ਇਹਨਾਂ ਨੂੰ ਪੁੱਛਿਆ ਨਹੀਂਗਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ।
ਦੱਸ ਯਾਰ, ਜੋਬਨ ਨੇ ਵੀ ਹੱਦ ਹੀ ਕਰਦੇ ਆ। ਜਦੋਂ ਦਲਜੀਤ ਨੂੰ ਨੌਕਰੀ ਮਿਲੀ ਇਹਨਾਂ ਪੁੱਛਿਆ ਸੀ?
ਮੈਂ ਤੇ ਫਿਰ ਇਹੋ ਗੱਲ ਮੈਂ ਜੇ ਕਹਾਂ ਤੇ ਮੈਂ ਬੁਰਾ ਵਾਂ।
ਹੂੰ।
ਤੇ ਮੈਂ ਤੇ ਇਹੋ ਮੈਂ ਤੈਨੂੰ ਪੁੱਛਣਾ ਸੀ ਕੀਤਾ ਵੀ ਹੁਣ ਕੱਢ ਦੋ ਹੱਲ ਮੇਰਾ ਵੀਰ ਯਾਰ, ਕਿੱਦਾਂ ਕਰੀਏ।
ਕੋਈ ਗੱਲ ਨਹੀਂ, ਮੁੰਡੇ ਦਾ ਨਾ ਇੱਕ ਦਾ
ਇੱਕ ਦੋ ਦਿਨ ਦੀ ਗੱਲ ਵਾ, ਇੱਕ ਦੋ ਦਿਨ ਦੀ ਗੱਲ ਕਢਾ ਦੇ, ਮੇਰਾ ਕੰਮ ਕਢਾ ਦੇ, ਮੁੜ ਕੇ ਮੈਂ ਫਿਰ ਕਰ ਲੂੰਗਾ, ਕੋਈ ਹੱਲ ਕੱਢ ਲੂੰਗਾ।
ਮੁੰਡੇ ਦਾ ਨਾ ਸਰਵਿਸ ਸਟੇਸ਼ਨ ਵਾ ਇੱਕ, ਤੇ ਮਗਰਲੇ ਬੰਨੇ ਉਹਨਾਂ ਦਾ।
ਆ ਪਿੰਡ ਵਾਲਾ?
ਆਹੋ, ਪਹਿਲਾ ਘਰ ਹੈਗਾ ਉਹਨਾਂ ਦੇ ਮਗਰਲੇ ਬੰਨੇ, ਇੱਕ ਕਮਰਾ ਵੀ ਹੈਗਾ ਵਾ।
ਅੱਛਾ ਠੀਕ ਆ,
ਤੇ ਮੈਂ ਤੈਨੂੰ ਪੁੱਛ ਕੇ ਦੱਸ ਦਿੰਦਾ ਵਾ, ਜੇ ਤੇ ਉੱਥੇ ਨਾ ਨਾ ਕੁਛ ਹੋਏ ਤੇ ਉੱਥੇ ਤੂੰ ਲਾ ਲਾ ਮਹੀਨਾ ਖੰਡ, ਤੇ ਕੋਈ ਗੱਲ ਨਹੀਂ, ਫਿਰ ਦੁਕਾਨ ਦਾ ਵੇਖ ਲੈਂਦੇ ਹਾਂ।
ਠੀਕ ਆ।
ਆਹ ਥਾਂ ਉਹਦਾ ਵਿਹਲਾ ਹੀ ਆ ਉਹਦੇ ਮਗਰ।
ਇਹ ਆ ਵੀ ਮੇਰੇ ਦੋ ਤਿੰਨ ਦਿਨ ਨਿਕਲ ਜਾਣ ਨਾ, ਆਹ ਟਰੈਕਟਰ ਮੇਰਾ ਠੀਕ ਹੋ ਜੇ ਤੇ ਮੁੜ ਕੇ ਠੀਕ ਵਾ ਫਿਰ ਮੈਂ।
ਨਹੀਂ, ਜੇ ਤੈਨੂੰ ਮੈਂ ਪੁੱਛ ਲਿਆ ਤੇ ਖੁਸ਼ੀ ਭਾਵੇਂ ਤੂੰ ਦੋ ਮਹੀਨੇ ਲਾ ਭਾਵੇਂ ਤਿੰਨ ਲਾ, ਉੱਥੇ ਕਿਹੜਾ ਕੋਈ ਰਹਿਣ ਡਿਆ ਵਾ।
ਅੱਛਾ, ਚੱਲ ਏਦਾਂ ਕਰ ਲਓ।
ਆਹ ਕੋਈ ਗੱਲ ਨੀ, ਮੈਂ ਤੈਨੂੰ ਫੋਨ ਕਰਕੇ ਦੱਸੂਗਾ ਜੇ ਤੇ ਬਣ ਗਈ ਗੱਲ ਤੇ।
ਆਹ ਤੇ ਜੇ ਹੋਏਗਾ ਤੇ ਚੱਲ ਥੋੜਾ ਬਹੁਤਾ ਉਹਨੂੰ ਕਿਰਾਇਆ ਕਰੂਇਆ ਦੇ ਛੱਡਾਂਗੇ, ਫਿਰ ਕੀ ਆ, ਅੱਗੇ ਵੀ ਸੌ ਜਿਹੜੇ।
ਉਹ ਕੋਈ ਗੱਲ ਨਹੀਂ, ਉਹ ਵੀ ਸੱਜਣ ਹੀ ਆ ਯਾਰ, ਉਹਨੇ ਕਿਹੜਾ ਕਿਰਾਇਆ ਮੰਗਣਾ, ਉੱਦਾਂ ਵੀ ਪਿਆ ਹੀ ਆ ਉੱਥੇ।
ਚੱਲ ਏਦਾਂ ਕਿ ਜੇ ਆਹ ਕੰਮ ਕਰਾ ਦੇ ਨਾ ਤੇ ਸਭ ਤੋਂ ਵਧੀਆ ਹੋ ਜੇ।
ਆਹੋ, ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਉਹਨੂੰ ਤੇ ਤੈਨੂੰ ਮੈਂ ਫੋਨ ਕਰਕੇ ਦੱਸੂਗਾ ਫਿਰ।
ਚੱਲ ਮੈਨੂੰ ਦੱਸਿਓ ਜ਼ਰੂਰ।
ਤੇ ਟਰੈਕਟਰ ਤੂੰ ਫਿਰ ਉਦੋਂ ਹੀ ਮੰਗਾ ਲਈ, ਫਿਰ ਉਹ ਕਹਿਣਗੇ ਵੀ ਇੱਥੇ ਲਾ ਲਿਆ ਵਾ ਫਿਰ।
ਨਹੀਂ ਨਹੀਂ, ਉਦੋਂ ਹੀ ਉਦੋਂ ਹੀ।
ਆਹੋ, ਚੱਲ ਠੀਕ ਆ, ਕੋਈ ਨਹੀਂ, ਉਹ ਕੋਈ ਨਹੀਂ ਮਾਰੂੰਗਾ ਮੈਂ ਤੇ ਫੋਨ ਕਰਕੇ ਤੈਨੂੰ ਦੱਸਦਾ ਹੈ।
ਚੱਲ ਠੀਕ ਹੈ, ਨਾਲੇ ਆਪ ਹੀ ਆਇਓ ਮਾੜਾ ਜਿਹਾ ਮਾਰਿਓ ਫੇਰਾ। ਚੱਲ।
ਚੰਗਾ ਚੰਗਾ। ਰੁਪਿੰਦਰ ਲਿਆ ਫਿਰ ਪਾਣੀ,
ਹਾਂਜੀ, ਆ ਗਈ ਜੇ।
ਮੈਂ ਜਾਣਾ ਵਾ ਯਾਰ।
ਆ ਲਓ। ਫੋਨ ਕਿਹਦਾ ਆਉਂਦਿਆ ਸੀ?
ਉਹ ਫੋਨ ਕਿਹਦਾ ਆਉਣਾ ਵਾ, ਜੋ ਬੰਦਾ ਆਉਣ ਡਿਆ ਸੀ ਵਿਚਾਰੇ ਦਾ।
ਕੀ ਕਹਿੰਦਾ?
ਕਹਿਣਾ ਉਹਨੇ ਕੀ ਆ, ਮੈਨੂੰ ਤੇ ਰਿਸ਼ਤਿਆਂ ਦਾ ਨਹੀਂ ਪਤਾ ਲੱਗਣ ਡਿਆ ਵੀ ਇਹ ਕਿੱਧਰ ਨੂੰ ਜਾਂਦੇ ਆ। ਭੈਣ ਭਰਾ ਹੀ ਓਪਰੇ ਬਣ ਗਏ ਆ।
ਕਿਉਂ, ਏਦਾਂ ਦੀ ਕਿਹੜੀ ਗੱਲ ਹੋ ਗਈ ਆ?
ਗੱਲ ਕਿਹੜੀ ਹੋਣੀ ਆ, ਉਹਨੇ ਵਿਚਾਰੇ ਨੇ ਨਾ ਸਲਾਹ ਲਈ ਸੀ ਇੱਕ ਦਿਨ ਵੀ ਮੈਨੂੰ ਟਰੈਕਟਰਾਂ ਦਾ ਕੰਮ ਆਉਂਦਾ ਵਾ ਤੇ ਮੈਂ ਉਹ ਨਾ ਖੋਲ੍ਹਣਾ।
ਅੱਛਾ। ਠੀਕ ਆ।
ਤੇ ਮੈਂ ਉਹਨੂੰ ਆਖਿਆ ਵੀ ਚੱਲ ਕੋਈ ਗੱਲ ਨਹੀਂ, ਤੂੰ ਖੋਲ੍ਹ ਲਾ ਤੇ ਆਪਣੇ ਘਰੇ ਕਰੀ ਜਾ ਕੰਮ।
ਆਹੋ।
ਪੁਰਾਣਾ ਘਰ ਜਿਹੜਾ ਸੀ ਨਾ ਉਹਨਾਂ ਦਾ, ਉਹ ਵਿਹਲਾ ਸੀ।
ਠੀਕ ਆ।
ਤੇ ਉਹਦੇ ਘਰ ਦੇ ਆ ਨਾ ਜਿਹੜੇ, ਇੱਕ ਭਰਾ ਉਹਦਾ ਨੌਕਰੀ ਕਰਦਾ ਵਾ ਨਾ, ਉਹ ਉਹਦੀ ਉਹਦੀ ਸਾਈਡ ਜ਼ਿਆਦਾ ਲੈਂਦੇ ਆ।
ਨਹੀਂ ਨਹੀਂ, ਪਤਾ ਵਾ ਮੈਨੂੰ।
ਉਹਦੀ ਸਾਈਡ ਤੇ ਆਪੇ ਲੈਣੀ ਆ, ਪਤਾ ਜੋ ਮਹੀਨੇ ਬਾਅਦ ਆਉਂਦੇ ਆ।
ਪੈਸੇ ਜਾਂਦੇ ਆ ਉੱਧਰੋਂ ਤੇ ਇਹ ਵਿਚਾਰਾ ਘਰੇ ਮਰਦਾ ਰਹਿੰਦਾ ਵਾ, ਇਹਨੂੰ ਕੋਈ ਪੁੱਛਦਾ ਨਹੀਂ ਆ।
ਚੱਲ ਮਰਦਾ ਰਹਿੰਦਾ ਵਾ ਤੇ ਪੈਲੀ ਬੰਨਾ ਵਿਚਾਰਾ ਇਹੋ ਹੀ ਸਾਂਭਦਾ ਵਾ। ਉਹ ਦੂਜੀ ਜੋਤ ਵਾ ਵਿਚਾਰੀ, ਉਹ ਘਰ ਖਪਦੀ ਰਹਿੰਦੀ ਆ, ਇਹ ਪੈਲੀਆਂ 'ਚ ਸਾਰਾ ਦਿਨ ਲੱਗਾ ਰਹਿੰਦਾ ਆ। ਇਹਨਾਂ ਦੇ ਵਿਚਾਰੇ ਦੀ ਕੋਈ ਕਦਰ ਹੀ ਹੈ ਨਹੀਂ ਘਰ ਦੇ ਵਿੱਚ।
ਉਹ ਪਹਿਲਾਂ ਮੈਨੂੰ ਕਹਿੰਦਾ ਸੀ ਵੀ ਕਿਤੇ ਨੌਕਰੀ ਪੇਸ਼ਾ ਵੇਖ ਦਸ ਪੰਦਰਾਂ ਹਜ਼ਾਰ ਤੇ, ਤੇ ਉਹ ਤੇ ਮੈਂ ਪੁੱਛਿਆ ਇੱਕ ਦੋਵਾਂ ਜਾਣਿਆਂ ਨੂੰ ਤੇ ਸੱਤ ਅੱਠ ਹਜ਼ਾਰ ਤੋਂ ਕੋਈ ਵਾਧਾ ਨਹੀਂ ਆ।
ਅੱਛਾ। ਹੂੰ।
ਤੇ ਫਿਰ ਇਹਨੂੰ ਮੈਂ ਸਲਾਹ ਦਿੱਤੀ ਸੀ ਇਹੋ ਹੀ।
ਨਹੀਂ ਚਲੋ ਇਹ ਵੀ ਕੰਮ ਵਧੀਆ ਆ।
ਉਹ ਕੰਮ ਤੇ ਵਿਚਾਰੇ ਦਾ ਤੁਰ ਪਿਆ ਸੀ, ਤੇ ਪਰ ਹੁਣ ਆਂਦਾ ਵੀ ਘਰ ਦੇ ਡਏ ਆ ਘਉਂ ਘਉਂ ਕਰਨ ਵੀ ਇੱਥੇ ਤੇਲ ਬੜਾ ਖਿੱਲਰਦਾ ਵਾ, ਇੱਥੇ ਖਲਾਰਾ ਪਾਇਆ ਵਾ, ਤੂੰ ਸਾਨੂੰ ਪੁੱਛ ਕੇ ਨਹੀਂ ਕੰਮ ਕੀਤਾ।
ਆਹੋ।
ਤੇ ਜਦੋਂ ਮੈਂ ਕਿਹਾ ਉਹ ਨਹੀਂ ਪੁੱਛ ਕੇ ਕਰਦੇ ਤੇ ਤੂੰ ਕਾਹਲੀ ਪੁੱਛਣਾ।
ਲੈ ਦੱਸ, ਸਗੋਂ ਮਾਂ ਪਿਓ ਤੇ ਖੁਸ਼ ਹੁੰਦਾ ਵਾ ਵੀ ਚੱਲ ਸਾਡਾ ਧੀ ਪੁੱਤ ਕੇ ਹਾਰੇ ਲੱਗਾ ਆ, ਚੱਲ ਆਪਣਾ ਕੰਮ ਡਿਆ ਵਾ ਕਰਨ। ਹੁਣ ਉਹਦਾ ਵੀ ਸੁੱਖ ਨਾਲ ਗੜੀ ਨਿੱਕਾ ਜਿਹਾ ਮੁੰਡਾ ਵਾ, ਉਹਨੇ ਵੀ ਤਾਂ ਸਕੂਲ ਦਾ ਖਰਚਾ ਕੱਢਣਾ, ਗੜੀ ਕਿੰਨੀ ਮਹਿੰਗਾਈ ਆ।
ਉਹ ਹੈ ਤੇ ਸਹੀ ਆ, ਉਹ ਪਿਓ ਮਾੜੀ ਮੋਟੀ ਸਾਈਡ ਲੈਂਦਾ ਵਾ ਇਹਦਾ।
ਨਾ।
ਤੇ ਮੰਮੀ ਆ ਨਾ ਜਿਹੜੀ ਇਹਦੀ, ਉਹ ਤਾਂ ਕਹਿੰਦੀ ਆ ਵੀ ਅੱਖੀ ਨਾ ਦੇਖੀ।
ਉਹਨੂੰ ਚੰਗੇ ਤਾਂ ਹੀ ਨਹੀਂ ਲੱਗਦੇ ਹੈਗੇ, ਉਹ ਦੂਜੇ ਜੋ ਫਿਰ ਦਿੰਦੇ ਆ ਪੈਸੇ।
ਚੱਲ ਕੋਈ ਗੱਲ ਨਹੀਂ, ਗਾੜੀ ਹੋ ਸਕਦਾ ਵਾ ਇਹਨਾਂ ਦੀ ਨਾ ਲੋੜ ਪੈ ਜੇ, ਇਹ ਥੋੜ੍ਹਾ ਵਾ ਵੀ ਉਹਨੇ ਹੀ ਸਾਂਭਣਾ ਵਾ ਇਹਨਾਂ ਨੂੰ।
ਇਹ ਰੱਬ ਦੇ ਰੰਗਾਂ ਦਾ ਕੋਈ ਨਹੀਂ ਪਤਾ ਹੁੰਦਾ ਵੀ ਕਿਹਦੀ ਲੋੜ ਪੈਣੀ ਤੇ ਕਿਹਦੀ ਨਹੀਂ ਪੈਣੀ।
ਉਹ ਮੁੰਡਾ ਤੇ ਇੱਕ ਹੈਗਾ ਵਾ ਸਰਵਿਸ ਸਟੇਸ਼ਨ ਨਹੀਂ ਜਿਨ੍ਹਾਂ ਨੇ ਖੋਲ੍ਹਿਆ, ਉਹਨਾਂ ਦਾ ਘਰ ਹੈਗਾ ਵਾ ਕੱਚਾ।
ਨਾ। ਹਾਂਜੀ। ਅੱਛਾ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਪੁੱਛ ਕੇ ਤੇ ਦੱਸਣਾ ਵਾ ਮੈਂ, ਤੇ ਉੱਥੇ ਤੂੰ ਲਾ ਲਾ ਮਹੀਨਾ ਖੰਡ ਤੇ ਬਾਅਦ ਚ ਕੋਈ ਦੁਕਾਨ ਵੇਖ ਲਾਂਗੇ।
ਚੱਲ ਕੋਈ ਗੱਲ ਨਹੀਂ, ਗਰੀਬ ਵਿਚਾਰੇ ਦੀ ਮਦਦ ਕਰਨੀ ਚਾਹੀਦੀ ਆ। ਜੇ ਵਿਚਾਰਾ ਹੁਣ ਤੰਗੀ ਵਿੱਚ ਵਾ ਨਾ ਤੇ ਕੋਈ ਗੱਲ ਨਹੀਂ, ਤੁਸੀਂ ਸਾਥ ਦਿਓ ਉਹਦਾ।
ਉਹ ਆਹੋ ਤੇ ਹੈ ਹੀ ਆ, ਉਹ ਕੰਮ ਤੇ ਵਿਚਾਰੇ ਨੇ ਤੋਰ ਲਿਆ ਸੀ, ਟਰੈਕਟਰ ਆਂਦਾ ਇੱਕ ਹੋਰ ਆਉਣ ਲੱਗਾ ਵਾ, ਤੇ ਪਰ ਉਹ ਲਾਉਣ ਦੇਣ ਉੱਥੇ ਤੇ ਫੇਰ ਹੀ ਆ ਨਾ।
ਹਾਂ। ਅੱਛਾ। ਚੱਲ ਕੋਈ ਗੱਲ ਨਹੀਂ, ਏਦਾਂ ਹੀ ਵਾਧੇ ਘਾਟੇ ਹੁੰਦੇ ਰਹਿੰਦੇ ਆ। ਚੱਲ ਇਹ ਵੀ ਜੇ ਹੈਗਾ ਵਾ ਤੁਹਾਡੇ ਕੋਲ ਤੇ ਚੱਲ ਤੁਸੀਂ ਗਾਂਹ ਹੋ ਕੇ ਤੇ ਕਰਾ ਦਿਓ।
ਚੱਲ ਠੀਕ ਆ, ਮੈਂ ਪੁੱਛ ਕੇ ਫਿਰ ਕਰ ਦੂੰਗਾ ਫੋਨ ਉਹਨੂੰ, ਕੀ ਕਰਨਾ ਮੈਂ ਹੁਣ ਫਿਰ ਉਹਦੇ ਵੱਲ ਹੋ ਹੀ ਆਉਂਦਾ ਵਾਂ, ਵੀ ਕੀ ਜਾਂਦਾ ਮੁੰਡਾ ਘਰੇ ਹੀ ਹੋਣਾ।
ਕੋਈ ਨਹੀਂ, ਜਾਓ ਤੁਸੀਂ, ਜਾਓ ਜਾਓ, ਹੋ ਆਓ ਟਾਈਮ ਨਾਲ।
ਆਹੋ।
ਦੱਸ ਮਾਵਾਂ ਵੀ ਵੇਖ ਲਾ ਕਿੱਦਾਂ ਦੀਆਂ ਹੁੰਦੀਆਂ ਵਾ ਨਾ। ਦੱਸ ਇੱਕੋ ਢਿੱਡੋਂ ਜੰਮੇ ਆ, ਤੇਰੇ ਵਾਸਤੇ ਤੇ ਉਹ ਵੀ ਉਦਾਂ ਦਾ ਤੇ ਉਹ ਵੀ ਉਦਾਂ ਦਾ। ਚੱਲ ਜੇ ਉਹਨੂੰ ਨੌਕਰੀ ਮਿਲ ਗਈ ਆ ਤੇ ਇਹ ਵੀ ਵਿਚਾਰਾ ਥੋੜਾ ਬਹੁਤਾ ਆਪਣਾ ਕਰ ਨਹੀਂ ਦਿਆ ਵਾ, ਤੇ ਸਗੋਂ ਖੁਸ਼ ਹੋਇਆ ਕਰੇ ਵੀ ਚੱਲ ਇਹ ਵੀ ਆਪਣੇ ਆਰੇ ਲੱਗਾ ਵਾ। ਪਰ ਦੁਨੀਆ ਪਤਾ ਨਹੀਂ ਕਿੱਦਾਂ ਕਿੱਦਾਂ ਦੀ ਆ। ਚੱਲ ਵੇਖਾਂ ਕੋਈ ਕੰਮ।
ਰਮਨ, ਉਹ ਇੱਕ ਮਿੰਟ ਮੇਰੀ ਗੱਲ ਸੁਣ।
ਹਾਂਜੀ। ਆ ਗਈ ਜੇ। ਹਾਂਜੀ, ਆਵਾਜ਼ਾਂ ਦੇਣ ਡਏ ਸੀ।
ਆਵਾਜ਼ਾਂ ਮੈਂ ਕੀ ਦੇਣੀਆਂ, ਮੈਂ ਗਿਆ ਹਾਂ, ਮੈਂ ਕਿਹਾ ਚੱਲ ਵੇਖ ਕੇ ਆਉਣਾ ਉਹ ਜੋਬ ਨਾਲ, ਤੇ ਉਹ ਜਿੰਦਰਾ ਮਾਰ ਕੇ ਉਹਦੇ ਬਾਹਰ ਖਲੋਤਾ ਸੀ ਤੇ ਯਾਰ ਤੂੰ ਉਹਦਾ ਜਿੰਦਰਾ ਮਰਵਾਤਾ ਘਰ ਨੂੰ, ਕੀ ਗੱਲ ਹੋਈ ਹੈ?
ਹੂੰ। ਗੱਲ ਕੀ ਹੋਣੀ ਆ, ਅਜੇ ਤੇ ਇੱਕੋ ਟਰੈਕਟਰ ਆਇਆ ਠੀਕ ਹੋਣ ਵਾਸਤੇ ਤੇ ਤਾਂ ਇਹਨਾਂ ਦੀ ਹਵਾ ਬਦਲ ਗਈ ਆ। ਤੇ ਜੇ ਇਹਨਾਂ ਦਾ ਕੰਮ ਚੱਲ ਪਿਆ ਨਾ, ਇਹਨਾਂ ਦਾ ਸਾਨੂੰ ਪੁੱਛਣਾ ਨਹੀਂਗਾ, ਇਹਨਾਂ ਕਹਿਣਾ ਅਸੀਂ ਅਸੀਂ ਆ, ਤੁਸੀਂ ਕੌਣ ਜੇ?
ਯਾਰ ਇਦਾਂ ਦੀ ਤਾਂ ਗੱਲ ਕੋਈ ਨਹੀਂ ਆ, ਜੇ ਉਹ ਕੰਮ ਕਰਨ ਡਿਆ ਵਾ ਤਾਂ ਉਹਨੂੰ ਕਰਨ ਦੇ। ਤੂੰ ਦਲਜੀਤ ਦੇ ਮਗਰ ਲਾ ਕੇ ਤੇ ਸਾਰੇ ਕੰਮ ਕਰਾਉਣ ਡਈ ਆ, ਜੇ ਭਲਕੇ ਉਹਨਾਂ ਦੀ ਲੋੜ ਪਈ ਤੇ ਕਿਹੜੇ ਮੂੰਹ ਉਹਨਾਂ ਨੂੰ ਕੰਮ ਕਹੇਂਗੀ?
ਆਹੋ, ਇਹਨਾਂ ਦੀ ਲੋੜ ਪੈਣੀ ਤੁਹਾਨੂੰ, ਬਾਰ-ਬਾਰ ਹਾਂ ਗੱਲ ਨਾ ਕਰਿਆ ਕਰੋ ਵੀ ਇਹਨਾਂ ਦੀ ਲੋੜ ਪੈਣੀ ਆ।
ਕਾਹਦੀ ਲੋੜ ਵਾ ਇਹਨਾਂ ਦੀ? ਤੇ ਜੇ ਕੰਮ ਖੋਲਣਾ ਨਾ ਤੇ ਦੁਕਾਨ ਲੈ ਲੈ ਕਿਰਾਏ ਤੇ, ਥੋੜੀਆਂ ਵੱਡੇ ਦੇ ਉੱਤੇ ਦੁਕਾਨਾਂ।
ਰਮਨ ਘਰ ਵਿਹਲਾ ਹੀ ਪਿਆ ਵਾ, ਜੇ ਤਾਂ ਉੱਥੇ ਕੋਈ ਕੰਮ ਕਰਨਾ ਤੇ ਦੱਸ, ਤੇ ਜੇ ਨਹੀਂ ਤਾਂ ਉਹਨੂੰ ਕੰਮ ਕਰਨ ਦੇ।
ਤੇ ਜੇ ਦਲਜੀਤ ਨੂੰ ਪੁੱਛ ਲੂਗਾ ਤੇ ਇਹਦੀ ਫੀਤੀ ਲੱਥ ਚੱਲੀ ਆ।
ਯਾਰ ਦਲਜੀਤ ਨੂੰ ਕਿਉਂ ਪੁੱਛੇ, ਵੱਡਾ ਇਹ ਆ ਕਿ ਦਲਜੀਤ ਵਾ?
ਮੈਂ ਮੰਨਦੀ ਆ ਨਿੱਕਾ ਵਾ, ਤੇ ਪਰ ਇੱਕ ਦੂਜੇ ਨਾਲ ਸਲਾਹ ਕੋਈ ਨਹੀਂ ਹੁੰਦੀ।
ਕਾਹਦੀ ਸਲਾਹ ਕਰਨੀ ਸੀ ਉਹਦੇ ਨਾਲ? ਜੇ ਉਹਨੇ ਵੇਖਿਆ ਵੀ ਘਰ ਵਿਹਲਾ ਪਿਆ ਤੇ ਉਹਨੇ ਆਪਣਾ ਸਮਾਨ ਰੱਖ ਲਿਆ, ਵਰਕਸ਼ਾਪ ਰੱਖ ਲਈ ਉੱਥੇ।
ਤੇ ਜੇ ਉਹਨੇ ਵਰਕਸ਼ਾਪ ਰੱਖ ਲਈ ਹੈ ਨਾ, ਉੱਥੇ ਘਰ ਰੱਖ ਲਿਆ ਵਾ, ਫਿਰ ਇਹਨੂੰ ਕਹੋ ਉਹਦੀ ਘਰ ਦੀ ਨੂੰ ਵੀ ਤੂੰ ਵੀ ਸਮਾਨ ਚੁੱਕ ਕੇ ਉੱਧਰ ਲੈ ਜਾ।
ਯਾਰ ਹਾਂ ਤੇ ਗੱਲਾਂ ਅੱਡ ਹੋਣ ਵਾਲੀਆਂ ਕਰਨ ਡਈ ਆ।
ਤੇ ਉਹ ਕਹਿਣ ਤੇ ਡਈ ਆ ਮੈਨੂੰ ਅੱਡ ਕਰ ਦੋ, ਸਾਫ਼-ਸਾਫ਼ ਤੇ ਉਹਨੇ ਕਹਿਤਾ ਵਾ, ਹੋਰ ਦੱਸੋ ਕਿੱਦਾਂ ਕਹਿਣਾ?
ਉਹ ਇਹ ਉਹਦੇ ਕਹਿਣ ਦੀ ਕਿਹੜੀ ਗੱਲ ਆ, ਮੁੰਡਾ ਤੇ ਜੇ ਚੰਗਾ ਨਾ।
ਤੇ ਮੁੰਡੇ ਨੇ ਵੀ ਉਹਦੀ ਮੰਨਣੀ ਆ, ਤੁਹਾਡੀ ਮੰਨਣੀ ਆ? ਕਿੱਦਾਂ ਦੀਆਂ ਗੱਲਾਂ ਕਰਨ ਡਏ ਤੁਸੀਂ?
ਅਜੇ ਤੱਕ ਸਾਡੀ ਮੰਨਣ ਡਿਆ, ਜੋ ਮੈਂ ਕਹਿੰਦਾ ਉਹ ਕਰੀ ਜਾਂਦਾ ਉਹ।
ਕਦੀ ਰੁਪਈਆ ਲਿਆ ਕੇ ਤੁਹਾਡੇ ਹੱਥ ਤੇ ਰੱਖਿਆ ਵੀ ਡੈਡੀ ਆ ਲਓ, ਕਿਸ ਚੀਜ਼ ਦੀ ਲੋੜ ਵਾ ਤੇ ਲੈ ਆਓ? ਦਲਜੀਤ ਹੀ ਦਿੰਦਾ ਵਾ ਨਾ।
ਉਹ ਮੇਰੀ ਗੱਲ ਸੁਣ, ਪਹਿਲੇ ਉਹਦੇ ਪੱਲੇ ਹੀ ਕੱਖ ਨਹੀਂ ਤੇ ਉਹਨੇ ਰੱਖਣਾ ਕੀ ਸੀ, ਹੁਣ ਕੰਮ ਤੇ ਖੋਲਿਆ ਉਹਨੇ ਹੁਣ।
ਨੀਤ ਨੂੰ ਮੁਰਾਦਾਂ ਹੁੰਦੀਆਂ ਵਾ, ਉਹਦੇ ਪੱਲੇ ਹੁਣ ਵੀ ਕੱਖ ਨਹੀਂ ਰਹਿਣਾ ਜਿੰਨਾ ਮਰਜ਼ੀ ਵੱਡਾ ਕੰਮ ਖੋਲ ਲੇ। ਇਹ ਤੁਹਾਨੂੰ ਮੈਂ ਦੱਸਦਾ ਗੱਲ।
ਤੂੰ ਮਾਂ ਵਾ ਤੇ ਤੂੰ ਹੀ ਇਹ ਗੱਲਾਂ ਕਹੀ ਜਾਣੀਆਂ, ਲੋਕਾਂ ਦੇ ਕਹਿਣੀਆਂ ਕਹਿਣੀਆਂ।
ਮੈਨੂੰ ਉਹਨਾਂ ਦਾ ਦਿਹਣ ਡਿਆ ਨਾ ਕੰਮ ਜੋ ਦੋਵੇਂ ਜੀ ਕਰਦੇ ਫਿਰਦੇ ਆ। ਕਸੂਰ ਤੇ ਆ ਭੂਤਨੀ ਜੀ ਜਿਹੜੀ ਆਈ ਉਹਦਾ ਵਾ।
ਉਹਦਾ ਕਾਹਦਾ ਕਸੂਰ ਵਾ? ਕੀ ਕਹਿੰਦੀ ਹੈ ਤੈਨੂੰ? ਕਦੀ ਬੋਲਦੀ ਤੇ ਮੈਂ ਸੁਣੀ ਨਹੀਂ ਆ, ਤੂੰ ਆਪਣੇ ਕੋਲੋਂ ਲਾਈ ਜਾਨੀ ਆ ਸਭ ਕੁਝ।
ਆਹੋ, ਤੁਹਾਡੇ ਸਾਹਮਣੇ ਹੀ ਨਹੀਂ ਬੋਲਦੀ। ਤੁਹਾਡਾ ਇਰਾਦਾ ਉਹ ਗੁੰਗੀ ਆ, ਬੋਲਦੀ ਨਹੀਂ ਜਿਹੜੀ। ਬਥੇਰੇ ਵਾਰੇ ਸਾਰੇ ਲੈ ਲੈਂਦੀ ਆ, ਇੱਕ ਦੇ ਚਾਰ ਜਵਾਬ ਦਿੰਦੀ ਆ।
ਉਹ ਯਾਰ ਜਦੋਂ ਤੁਸੀਂ ਦੋ ਜਾਣੀਆਂ ਤੇ ਉਹ ਇਕੱਲੀ, ਤੇ ਫਿਰ ਉਹਨੇ ਅੱਕ ਕੇ ਬੋਲਣਾ ਹੀ ਆ ਜਦੋਂ ਤੁਸੀਂ ਗੱਲਾਂ ਕਰਨੋਂ ਨਹੀਂ ਹਟਦੀਆਂ ਤੇ।
ਤੁਹਾਡੇ ਕਹਿਣ ਦਾ ਮਤਲਬ ਕੀ ਆ, ਅਸੀਂ ਦੋਵੇਂ ਜਾਣੀਆਂ ਘਰੋਂ ਚੱਲ ਜੀਏ ਫਿਰ ਸਭ ਕੁਝ ਛੱਡ ਦਈਏ ਉਹਨੂੰ?
ਯਾਰ ਛੱਡਣ ਛਡਾਉਣ ਦੀ ਤੇ ਗੱਲ ਹੀ ਨਹੀਂ ਕੀਤੀ, ਗੱਲ ਤੇ ਇਹ ਚੱਲਣ ਡਈ ਆ ਵੀ ਉਹਨੂੰ ਕਹਿ ਵੀ ਜਿੰਦਰਾ ਖੋਲ ਕੇ ਤਾਂ ਆਪਣਾ ਕੰਮ ਕਰ। ਉਹ ਟਰੈਕਟਰ ਆਇਆ ਤੇ ਵਿਚਾਰਾ ਬਾਹਰ ਹੀ ਖੋਲ ਕੇ ਬੈਠਾ।
ਉਹ ਡਰ ਜੀ ਫਿਰ ਕੀ ਹੋਇਆ ਬਾਹਰ ਲਾਇਆ ਤੇ?
ਉਹ ਪੁੱਤ ਚੰਗਾ ਭਲਾ ਉਹ ਕੰਮ ਕਰਨ ਡਿਆ ਸੀ, ਤੁਸੀਂ ਮਾਂ ਪੁੱਤ ਹਟੇ ਨਹੀਂ, ਉਹਦਾ ਜਿੰਦਰਾ ਮਰਵਾ ਕੇ ਫੇਰ ਹਟੇ ਜੇ।
ਉਹ ਡਰ ਜੀ ਆਪਣਾ ਟਰੈਕਟਰ ਉਹਨੇ ਬਾਹਰ ਲਾਇਆ ਹੁੰਦਾ ਵਾ, ਸਾਰਾ ਸਮਾਨ ਬਾਹਰ ਕੱਢ ਦਿੰਦਾ, ਉੱਥੇ ਜਾਣ ਨੂੰ ਜੀ ਨਹੀਂ ਕਰਦਾ।
ਤੇ ਤੂੰ ਵੀ ਉੱਥੇ ਕੀ ਕਰਨਾ ਜਾ ਕੇ?
ਸੌ ਕੰਮ ਹੁੰਦਾ ਬੰਦੇ ਨੂੰ ਵੀ ਲਈ ਜਾ ਕੇ, ਹੱਥ ਕਾਲੇ ਹੋ ਜਾਂਦੇ ਡੈਡੀ।
ਤੇਰੇ ਹੱਥ ਕਾਲੇ ਹੁੰਦੇ ਤੇ ਤੂੰ ਉਧਰ ਕਰਨ ਕੀ ਜਾਣਾ ਵਾ?
ਅਸਾਂ ਉਧਰ ਮੇਰਾ ਕੋਈ ਹਿੱਸਾ ਨਹੀਂ ਹੈਗਾ।
ਗੱਲ ਹਿੱਸੇ ਦੀ ਥੋੜੀ ਆ, ਜਦੋਂ ਤੇਰਾ ਕੋਈ ਕੰਮ ਨਹੀਂ ਕਰਨੀ, ਨਾ ਤੂੰ ਪੱਠਾ ਪਾਉਣਾ, ਨਾ ਦੱਥਾ ਪਾਉਣਾ, ਨਾ ਕਿਤੇ ਫਸਲ ਵੱਲ ਵੇਖਣਾ, ਤੇ ਤੂੰ ਕੀ ਕਰਨਾ ਉੱਥੇ ਜਾ ਕੇ?
ਉਹ ਡੈਡੀ ਮੇਰੇ ਪੁਰਾਣਾ ਘਰ ਵਾ, ਸਾਂਝਾ ਹੀ ਆ ਉਹ ਵੀ।
ਜੇ ਸਾਂਝਾ ਘਰ ਵਾ ਤੇ ਮਤਲਬ ਉਹ ਜਾ ਨਹੀਂ ਸਕਦਾ ਉੱਥੇ?
ਉਹ ਡੈਡੀ ਜਾਵੇ, ਕੰਮ ਥੋੜੀ ਕਰਨਾ ਉੱਥੇ, ਸਾਰਾ ਘਰ ਕਾਲਾ ਕੀਤਾ ਉਹਨੇ।
ਤੇ ਜਦੋਂ ਉਹਦਾ ਕੰਮ ਹੀ ਇਹੋ ਆ ਤੇ ਫਿਰ ਕਾਲਾ ਹੀ ਹੋਣਾ ਘਰ।
ਕੋਈ ਦੁਕਾਨ ਲੱਭਦਾ ਉਹਨੂੰ।
ਉਹ ਮੇਰੀ ਇੱਕ ਗੱਲ ਸੁਣ ਲਾ, ਜੇ ਇਹਨਾਂ ਕੰਮਾਂ 'ਚ ਪੈ ਗਿਆ ਨਾ ਤੇ ਪੱਠੇ ਦੱਥੇ ਦਾ ਵੀ ਤੈਨੂੰ ਕਰਨਾ ਪੈਣਾ, ਇਹ ਸਾਰੇ ਕੰਮ ਵੰਡ ਦੇਣੇ ਫਿਰ ਮੈਂ।
ਨਾ ਉਹਨੂੰ ਕਿਉਂ ਕਰਨਾ ਪੈਣਾ ਵਾ? ਉਹ ਇੱਕੋ ਕੰਮ ਕਰੂਗਾ, ਨੌਕਰੀ ਕਰਦਾ ਵਾ, ਪੱਠੇ ਕਿਉਂ ਪਾਵੇ?
ਉਹ ਮੈਂ ਬੰਦਾ ਰੱਖ ਲੂੰਗਾ ਮੰਮੀ, ਬੰਦਾ ਰੱਖ ਲੂੰਗਾ ਮੈਂ, ਕੋਈ ਗੱਲ ਨਹੀਂ।
ਉਹ ਮੇਰੀ ਗੱਲ ਸੁਣ, ਜੇ ਨੌਕਰੀ ਕਰਦਾ ਤੇ ਉਹ ਵੀ ਆਪਣੀ ਦੁਕਾਨਦਾਰੀ ਚਲਾਉਣ ਲੱਗਾ ਵਾ, ਤੇ ਉਹਨੂੰ ਕਰਨ ਦੋ ਫਿਰ।
ਚੰਗਾ, ਤੁਸੀਂ ਤੇ ਨਾ ਉਹਦਾ ਹੀ ਪੱਖ ਲਈ ਜਾਂਦੇ ਜੇ, ਇਹਨੂੰ ਫੇਰ ਘਰੋਂ ਕੱਢ ਦੋ।
ਤੇ ਫਿਰ ਉਹਨੂੰ ਗੋਲੀ ਮਾਰਦੇ ਜੇ ਇਹਨੂੰ ਰੱਖਣਾ ਤੇ।
ਉਹਨੇ ਪੱਠੇ ਨਹੀਂਗੇ ਪਾਉਣੇ। ਜੇ ਤੁਹਾਨੂੰ ਵੱਡੇ ਦਾ ਇੰਨਾ ਹੀ ਦੁੱਖ ਲੱਗਣ ਡਿਆ ਨਾ, ਫਿਰ ਟੋਕਰੀ ਆਪ ਫੜ ਲਓ, ਆਪ ਪਾ ਲਿਆ ਕਰੋ ਪੱਠੇ।
ਮੈਂ ਕਹੋ ਫੜਾ ਟੋਕਰੀ?
ਤੇ ਕੌਣ ਫੜੇ ਫਿਰ?
ਮੇਰੀ ਗੱਲ ਸੁਣ, ਅੱਗੇ ਨੌਕਰ ਨੌਕਰ ਰੱਖ ਕੇ ਵੇਖਿਆ ਨਾ ਇਹਨੇ।
ਚਲਾ ਉਹ ਚੰਗਾ ਚੰਗਾ ਜਾਣ ਦਿਆ ਕਰੋ ਹਾਂ ਗੱਲਾਂ। ਚੰਗਾ, ਜਿੱਦਾਂ ਉਹ ਕਹਿੰਦਾ ਵਾ ਉਦਾਂ ਹੀ ਠੀਕ ਆ। ਇਹਦੀ ਵੀ ਗਰੀਬ ਦੀ ਸੁਣ ਲਿਆ ਕਰੋ।
ਇਹ ਗਰੀਬ ਵਾ, ਤੈਨੂੰ ਮਗਰ ਲਾਇਆ, ਜੋ ਤੂੰ ਕਹਿੰਦੀ ਉਹ ਕਰੀ ਜਾਂਦਾ।
ਡੈਡੀ, ਮਗਰ ਤਾਂ ਤੁਸੀਂ ਲੱਗੇ ਉਹਦੇ, ਪੱਠੇ ਆਪ ਆਉਂਦੇ ਤੁਸੀਂ।
ਮੇਰੀ ਗੱਲ ਸੁਣ, ਤੂੰ ਆਪਣੀ ਮਾਂ ਨੂੰ ਸਾਰੀਆਂ ਗੱਲਾਂ ਸਿਖਾਲਦਾ ਵਾ ਵੀ ਮੰਮੀ ਇਦਾਂ ਕਰ, ਇਦਾਂ ਕਰ।
ਡੈਡੀ ਡੈਡੀ ਮੈਂ ਇਹੋ ਜਿਹੇ ਕੰਮ ਨਾ ਕਦੀ ਕੀਤੇ ਆ, ਨਾ ਕਰਨੇ ਆ। ਤੁਸੀਂ ਕਰਦੇ ਇਹ ਕੰਮ।
ਹੁਣ ਤੂੰ ਉਹਨੂੰ ਕਿਹਾ ਵੀ ਜਿੰਦਰਾ ਮਾਰਦੇ ਤੇ ਜਿੰਦਰਾ ਮਰਵਾਤਾ, ਉਹ ਹੁਣ ਬਾਹਰ ਟਰੈਕਟਰ ਬਣਾਉਣ ਡਿਆ ਗਲੀ 'ਚ।
ਤੇ ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਕੋਈ ਸਹਿਮਤੀ ਕਰ ਲਓ, ਪੁੱਛ ਲੈਂਦਾ ਸਾਨੂੰ।
ਕਾਹਦੀ ਸਹਿਮਤੀ ਕਰੇ ਦੱਸ? ਉਹ ਵੱਡਾ ਭਰਾ ਤੇਰਾ ਕਰ ਗੱਲ ਪੁੱਛਣ ਦੀ ਥੋੜੀ ਆ।
ਤੁਹਾਨੂੰ ਪੁੱਛਿਆ ਉਹਨੇ? ਤੁਸੀਂ ਵੱਡੇ ਹੀ, ਤੁਹਾਨੂੰ ਪੁੱਛ ਲੈਂਦਾ, ਮੈਨੂੰ ਨਹੀਂ ਪੁੱਛਣਾ। ਤੇ
ਨਹੀਂ, ਉਹਦੇ ਵਾਰੀ ਨਹੀਂ ਦਲਜੀਤ ਇਹਨੇ ਕੂਣਾ ਵੀ ਕੋਈ ਗੱਲ ਨਹੀਂ, ਉਹਨੇ ਕੰਮ ਖੋਲ ਲਿਆ ਤੇ।
ਮੰਮੀ ਜੀ, ਅਸੀਂ ਕਿਹੜਾ ਹੱਕ ਖਾਣ ਡੇ ਆ? ਘਰ ਤੇ ਸਾਂਝਾ ਹੀ ਆ ਨਾ, ਇੱਕ ਵਾਰੀ ਪੁੱਛ ਤੇ ਲੈਂਦਾ ਸਾਨੂੰ ਕੰਮ ਕਰਨ ਲੱਗਿਆ।
ਸੰਦੀਪ ਪੁੱਤ, ਕਾਹਦਾ ਸਾਂਝਾ ਵਾ? ਅਜੇ ਤੇ ਸਭ ਕੁਝ ਮੇਰੇ ਨਾਮ ਆ। ਸਾਂਝਾ ਹੁੰਦਾ ਜੇ ਇਹਨਾਂ ਦੋਵਾਂ ਭਰਾਵਾਂ ਦਾ ਹੁੰਦਾ ਤੇ। ਠੀਕ ਆ ਨਾ?
ਚਲੋ ਛੱਡੋ, ਲੜਾਈ ਵਿੱਚ ਕੁਛ ਨਹੀਂ ਰੱਖਿਆ। ਉਹ ਕਹਿੰਦੀ ਆ ਨਾ ਮੈਂ ਅੱਡ ਹੋਣਾ, ਉਹਨੂੰ ਫਿਰ ਉਧਰ ਕੱਢ ਦੋ।
ਉਹਨੇ
ਇਹੋ ਤਾਂ ਗੱਲ ਮੈਂ ਕਹਿਣ ਡਈ ਆ, ਮੇਰੀ ਗੱਲ ਤਾਂ ਮੰਨਦੇ ਹੀ ਨਹੀਂਗੇ।
ਮੇਰੀ ਗੱਲ ਸੁਣ ਰਮਨ, ਉਹਨੇ ਇੱਥੇ ਰਹਿਣਾ ਇਸੇ ਘਰ 'ਚ ਹੀ।
ਡੈਡੀ ਜੀ, ਅਸੀਂ ਨਹੀਂ ਕਿਹਾ ਉਹਨੂੰ ਅੱਡ ਹੋਣ ਵੱਲੋਂ, ਉਹ ਆਪ ਹੀ ਕਹਿੰਦੀ ਮੈਂ ਅੱਡ ਹੋਣਾ ਵਾ।
ਉਹ ਡੈਡੀ ਜੀ, ਇੱਥੇ ਰਹਿਣਾ ਹੋਣਾ, ਸਾਰੇ ਸਹਿਮਤੀ ਨਾਲ ਰਵੇ ਫਿਰ।
ਸਹਿਮਤੀ ਫਿਰ ਉਹ ਵੱਡਾ ਹੁਣ ਤੁਹਾਡੇ ਤਰਲੇ ਕਰੇ, ਤੁਹਾਡੇ ਪੈਰ ਫੜੇ?
ਅਸੀਂ ਤਰਲੇ ਮਾਰਦਾ ਥੋੜੀ ਕਿਹਾ, ਤੁਹਾਨੂੰ ਤਾਂ ਪੁੱਛਦਾ, ਤੁਸੀਂ ਵੱਡੇ ਹੀ ਨਾ।
ਓ ਯਾਰ, ਤੁਸੀਂ ਤੇ ਇੱਕੋ ਗੱਲ ਕਰੀ ਜਾਂਦੇ ਜੇ, ਪੁੱਛਿਆ ਨਹੀਂ, ਪੁੱਛਿਆ ਨਹੀਂ। ਦਲਜੀਤ, ਤੁਸੀਂ ਇਹੋ ਚਾਹੁੰਦੇ ਜੇ ਵੀ ਉਹਦਾ ਕੰਮ ਬੰਦ ਹੋ ਜੇ ਤੇ ਨਾ ਕਰੇ? ਜੇ ਤੁਸੀਂ ਇਹੋ ਚਾਹੁੰਦੇ ਜੇ ਨਾ ਪੁੱਤ, ਤੇ ਜੇ ਮੈਂ ਉਹਨੂੰ ਕਹਿ ਦਿੰਦਾ ਵਾ ਤੇ ਉਹਨੂੰ ਕਹਿ ਦੇਣਾ ਵੀ ਇਹਨੂੰ ਮਾਰ ਦੇ ਜਿੰਦਰਾ ਤੇ ਤੂੰ ਪੁੱਤ ਬਾਹਰ ਕਿਤੇ ਵੇਖ ਲੈ ਦੁਕਾਨ ਦੁਕੂਨ।
ਉਹ ਡੈਡੀ ਜੀ, ਆਪਾਂ ਨਹੀਂ ਚਾਹੁੰਦੇ, ਆਪਣਾ ਕੰਮ ਕਰੇ ਜਿੱਥੇ ਮਰਜ਼ੀ ਕਰੇ, ਸਾਂਝੇ ਘਰ 'ਚ ਨਾ ਕਰੇ ਬਸ।
ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਛਿੰਝ ਪਾਈ ਕਿਹੜੀ ਗੱਲ ਦੀ ਆ? ਜੇ ਤੁਸੀਂ ਮਾਂ ਪੁੱਤ ਇਸੇ ਗੱਲ ਤੇ ਆ ਗਏ ਨਾ ਵੀ ਅਸੀਂ ਉੱਥੇ ਕੰਮ ਨਹੀਂ ਕਰਨ ਦੇਣਾ, ਘਰ ਪੁੱਤ ਮੇਰੇ ਨਾਲ, ਸਭ ਕੁਝ ਮੇਰੇ ਨਾਲ, ਮੈਂ ਉੱਥੇ ਕਰਾਉਣਾ ਹੀ ਉਹਦੇ ਕੋਲ ਕੰਮ। ਇਹ ਗੱਲ ਮੇਰੇ
ਜੇ ਆਹ ਗੱਲ ਨਾ ਡੈਡੀ ਜੀ, ਫਿਰ ਆਪਣੀਆਂ ਮਰਜ਼ੀਆਂ ਕਰੋ, ਠੀਕ ਹੈ ਨਾ? ਮੇਰੀ ਤਾਂ ਤਨਖਾਹ ਆਉਂਦੀ ਆ, ਮੈਂ ਤਾਂ ਆਪਣਾ ਸਾੜੀ ਜਾਣਾ ਕੱਲ ਮੇਰੇ ਕੋਲ ਖਰਚਾ ਨਾ ਮੰਗੇ।
ਜਾਂ ਨਹੀਂ ਮੰਗਦਾ, ਜਾਂ ਭੱਜ ਉੱਠ ਕੇ ਇੱਥੋਂ।
ਚੱਲ ਸੰਦੀਪ।
ਫਿਰ ਕਿਉਂ ਖਰਚਾ ਮੰਗਣ ਡਿਆ? ਜੇ ਉਹ ਕੰਮ ਡਿਆ ਪਿਆ ਕਰਨ ਤੇ ਮੈਂ ਹਾਂ,
ਨਾ ਮੇਰੀ ਗੱਲ ਸੁਣੋ, ਤੁਹਾਨੂੰ ਇਹ ਗੱਲ ਕਰਨ ਖਣੋ ਕਿ ਥੁੜਿਆ ਸੀ ਵੀ ਉਹਨੂੰ ਇਹ ਗੱਲ ਸੁਣਾਉਣੀ ਹੁੰਦੀ ਆ?
ਉਹਨੂੰ ਮੈਂ ਸੁਣਾਉਣੀ ਨਹੀਂ ਸੀ ਕਿੱਦਾਂ ਬੋਲਣ ਡਿਆ। ਮੈਂ ਉਹਦਾ ਪਿਓ ਸੀ, ਉਹਦੀ ਜੁਰਤ ਕਿੱਦਾਂ ਪਈ ਇੰਨਾ ਬੋਲਣ ਦੀ? ਉਹ ਵੱਡਾ ਭਰਾ ਸੀ ਉਹਦਾ, ਉਹਨੇ ਉਹਦੀ ਨਹੀਂ ਸ਼ਰਮ ਕਰਦਾ, ਕਿੱਦਾਂ ਬੋਲਦਾ ਉੱਚੀ ਉੱਚੀ। ਸਾਰੀ ਤੇਰੀ ਸ਼ੈ ਵਾ।
ਹੁਣ ਨਾ ਖਰਚਾ ਉਹਦੇ ਕੋਲ ਹੀ ਲਿਓ ਫਿਰ। ਜਦੋਂ ਕੱਲ ਨੂੰ ਤੁਹਾਨੂੰ ਪੁੱਛਿਆ ਨਾ, ਸਾਨੂੰ ਨਾ ਕਿਹੋ ਵੀ ਮੈਨੂੰ ਪੁੱਛਦਾ ਕਿਸ ਦਾ ਨਹੀਂਗਾ। ਆਪਣੀਆਂ ਮਰਜ਼ੀਆਂ ਕਰੋ ਹੁਣ ਤੁਸੀਂ।
ਰਮਨ, ਤੂੰ ਦਲਜੀਤ ਦੇ ਮਗਰ ਲਾ ਕੇ ਗੱਲਾਂ ਤੇ ਹੁਣ ਕਰੀ ਜਾਂਦੀ ਆ ਨਾ, ਇਹ ਕਿਸੇ ਦਿਨ ਨੂੰ ਤੂੰ ਪਛਤਾਏਂਗੀ। ਫਿਰ ਤੁਸੀਂ ਕਹਿਣਾ ਵਾ ਵੀ ਇਹ ਤੁਸੀਂ ਚੰਗੇ ਸੀ। ਵੇਖੀ ਸਹੀ ਬਣਦਾ ਕੀ ਆ।